ਹੁਣ ਅਸੀਂ ਉੱਥੇ ਆ ਗਏ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਜਦੋਂ ਵਿਆਹ ਹੋਇਆ ਕੰਵਰ ਨੌਨਿਹਾਲ ਦਾ, ਤਾਂ ਮੈਂ ਇੱਕ ਲਫ਼ਜ਼ ਕਿਹਾ ਮਾਡਰਨ ਰਾਜਾ। ਤੇ ਜਿਵੇਂ ਸਾਡੇ ਅੱਜ ਕੱਲ੍ਹ ਲੋਕ ਆਪਦੇ ਬੱਚਿਆਂ ਨੂੰ ਕੋਈ ਗਿਫਟ ਦਿੰਦੇ ਨੇ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਪੋਤਰੇ ਦੇ ਲਈ ਵਿਆਹ ਤੋਂ ਜਿਹੜੀ ਪਹਿਲੀ ਰਾਤ ਦਾ ਕਮਰਾ ਹੈ, ਉਹਨਾਂ ਨੇ ਇਹ ਬਣਵਾਇਆ ਸੀ। ਦੇਖੋ, ਕੋਈ ਉਹ ਛੋਟੀ ਸੋਚ ਦਾ ਮਾਲਕ ਨਹੀਂ ਸੀ, ਕੋਈ ਇੰਨਾ ਕੱਟੜ ਨਹੀਂ ਸੀ ਕਿ ਇਹ ਗੱਲਾਂ ਮੈਂ ਨਹੀਂ ਕਰਨੀਆਂ, ਪਰ ਉਹ ਇੱਕ ਬਾਦਸ਼ਾਹ ਸੀ। ਉਹਨੂੰ ਅੰਗਰੇਜ਼ ਵੀ ਪਸੰਦ ਕਰਦੇ ਸੀ, ਉਹਨੂੰ ਮੁਸਲਮਾਨ ਵੀ ਪਸੰਦ ਕਰਦਾ ਸੀ, ਉਹਨੂੰ ਹਿੰਦੂ ਵੀ ਪਸੰਦ ਕਰਦਾ ਸੀ। ਤੇ ਉਹਦੇ ਵਰਗਾ ਮਾਡਰਨ ਜਿਹੜਾ ਜ਼ਮਾਨਾ ਸੀ, ਰਾਜੇ ਕਹਿੰਦੇ ਸੀ ਕਿ ਪੰਜਾਹ ਸਾਲ ਬਰਤਾਨੀਆ, ਇੰਗਲੈਂਡ ਇਹਦੇ ਤੋਂ ਪਿੱਛੇ ਹੈ। ਇਹ ਸੀ ਸਾਡਾ ਬਾਦਸ਼ਾਹ। ਇਹ ਇਹਦੀ ਸੋਚ, ਆਪਦੇ ਪੋਤਰੇ ਪ੍ਰਤੀ ਉਹਦੀ ਅਟੈਚਮੈਂਟ। ਆਹ ਜਿਹੜੀ ਪੇਂਟਿੰਗ ਹੈ, ਦੇਖੋ, ਸਾਰੀ ਚੀਜ਼ ਹੈ ਜਿਹੜੀ ਉਹ ਵਿਆਹ ਵਾਲੀ ਦਿਖਾਈ ਆ ਉਹਨੇ। ਜੋ ਦੇਖੋ ਸਮਾਜ ਦੇ ਵਿੱਚ ਸਾਰਾ ਕੁਝ ਹੀ ਹੋਣਾ ਹੁੰਦਾ ਹੈ, ਪਰਿਵਾਰਾਂ ਨੂੰ ਸਾਰਾ ਪਤਾ ਹੁੰਦਾ ਹੈ, ਪਰ ਇੱਕ ਬਾਦਸ਼ਾਹ ਜਿਹੜਾ ਸੀ, ਸਿੱਖ ਬਾਦਸ਼ਾਹ, ਤੇ ਉਹਦੀਆਂ ਚੀਜ਼ਾਂ, ਗੱਲ ਤਾਂ ਉਹ ਚਲੋ ਵਿਆਹ ਤਾਂ ਹੁੰਦੇ ਹੀ ਰਹਿੰਦੇ ਨੇ ਸਾਰਿਆਂ ਦੇ, ਪਰ ਇੱਕ ਸ਼ੇਰ ਦੇ ਘਰੇ ਇਹੋ ਜਿਹਾ ਵਿਆਹ ਹੋਣਾ ਤੇ ਸ਼ੇਰ ਦੀ ਸੋਚ ਜਿਹਨੇ ਅਫਗਾਨ ਨੂੰ ਠੱਲ ਪਾਈ ਹੋਵੇ ਤੇ ਮਾਡਰਨ ਬਾਦਸ਼ਾਹ ਵੀ ਹੋਵੇ।
ਬਹੁਤ ਸ਼ੁਕਰੀਆ ਜੀ।